नमस्कार, मैं खुशी और आप देख रहे हैं Sartar न्यूज़। आइए नजर डालते हैं आज की बड़ी खबर पर।
29 जुलाई को बटाला के सिविल लाइन थाने में सूचना मिली कि अभिषेक रोकाया नाम के 22 वर्षीय लड़के ने 2 साल की बच्ची के साथ बेरहमी से दुष्कर्म किया और आरोपी खुद बसकटिया जिले में भाग गया। वह नेपाल के बेजाक का रहने वाला है। वर्तमान में वह बटाला के रंजीत नगर में रह रहा है। बटाला सिविल लाइन पुलिस स्टेशन की पुलिस टीम ने तुरंत मामला दर्ज करते हुए बटाला पुलिस टीम की मदद की। दिल्ली से आई पुलिस बटाला पुलिस की एसपी जसवंत कौर ने प्रेस कॉन्फ्रेंस में बताया कि लड़की और अभिषेक रोकाया का परिवार नेपाल के एक ही गांव का रहने वाला है और घटना के वक्त लड़की का परिवार काम पर गया था और बाद में अभिषेक रोकाया आगे बढ़े। बच्ची के साथ दरिंदगी करने वाले आरोपी को गिरफ्तार कर कार्रवाई शुरू कर दी गई है और आगे की जांच की जा रही है।
ਮਿਤੀ 29/7/24 ਨੂੰ ਸਾਨੂੰ ਥਾਣਾ ਸਿਵਲ ਲਾਈਨ ਇੱਕ ਸੂਚਨਾ ਮਿਲੀ, ਜਿਨ੍ਹਾਂ ਨੇ ਦੱਸਿਆ ਕਿ 2 ਸਾਲ ਦੀ ਬੱਚੀ ਨਾਲ ਉਸਦੇ ਗੁਆਂਢ ਰਹਿੰਦੇ ਹੀ ਲੜਕੇ ਨੇ ਜਿਹੜਾ ਰੇ+ਪ ਕੀਤਾ ਹੋਇਆ ਵਾ, ਜਿਸ ਦੇ ਸਬੰਧ ਵਿੱਚ ਜਿਹੜਾ ਪੁਲਿਸ ਸਾਡੀ ਤੁਰੰਤ ਹਰਕਤ ਵਿੱਚ ਆਈ, ਜਿਨ੍ਹਾਂ ਨੇ ਕਿ ਇਮੀਡੀਏਟਲੀ ਪਰਚਾ ਦਰਜ ਕੀਤਾ ਤੇ ਉਸ ਤੋਂ ਬਾਅਦ ਸੀਨੀਅਰ ਆਫੀਸਰਾਂ ਦੇ ਹੁਕਮ ਦੇ ਨਾਲ ਜਿਹੜੀਆਂ ਕਿ ਸਾਡੀਆਂ ਦੋ ਟੀਮਾਂ ਜਿਹੜੀਆਂ ਅਸੀਂ ਤਿਆਰ ਕੀਤੀਆਂ, ਜਿਹਦੇ ਵਿੱਚ ਕਿ SHO civil line Prabhjot Singh, inspector CIA Harmeek Singh ji ਔਰ ਟੈਕਨੀਕਲ ਟੀਮਾਂ ਜਿਹੜੀਆਂ ਸਾਡੀਆਂ ਇਹ ਤੁਰੰਤ ਹਰਕਤ ਵਿੱਚ ਆਈਆਂ। ਇਸ ਤੋਂ ਜਿਹੜਾ ਲੜਕਾ ਸੀ, ਇਸ ਤੋਂ ਦੌੜ ਕੇ ਜਾ ਚੁੱਕਾ ਸੀਗਾ, ਜਿਨ੍ਹਾਂ ਨੇ ਕਿ ਤੁਰੰਤ ਹੀ ਜਿਹੜੀ ਹਰਕਤ ਵਿੱਚ ਆ ਕੇ ਦਿੱਲੀ ਔਰ ਰਾਜਸਥਾਨ ਜਿਹੜੀਆਂ ਟੀਮਾਂ ਵੱਖਰੇ ਵੱਖਰੇ ਥਾਵਾਂ ਤੇ ਭੇਜੀਆਂ ਗਈਆਂ ਤੇ ਉੱਥੇ ਦਿੱਲੀ ਪੁਲਿਸ ਦੀ ਹੈਲਪ ਦੇ ਨਾਲ ਇਹ ਜਿਹੜਾ ਇਸ ਅਭਿਸ਼ੇਕ ਨੂੰ ਅਸੀਂ ਜਿਹੜਾ ਗ੍ਰਿਫਤਾਰ ਕੀਤਾ ਗਿਆ।
ਸਰ, ਇਹ ਜਿਹੜਾ ਦੌੜਿਆ ਵਿਅਕਤੀ, ਇਹਨੇ ਕੀ ਪਲੈਨਿੰਗ ਸਾਰਾ ਕੁਝ ਕੀਤਾ ਸੀ ਜਾਂ ਅਚਾਨਕ ਹੋ ਗਿਆ?
ਦੇਖੋ, ਇਹਨੂੰ ਆਪਾਂ ਪਲੈਨਿੰਗ ਨਹੀਂ ਕਹਿ ਸਕਦੇ, ਕਿਉਂਕਿ ਜਿਹੜੀ ਛੋਟੀ ਬੱਚੀ ਸੀਗੀ, ਉਹਦਾ ਜਿਹੜਾ ਪਰਿਵਾਰ ਸੀਗਾ, ਉਹਦੇ ਪੇਰੈਂਟਸ ਸੀ, ਉਹ ਕੰਮ ਤੇ ਗਏ ਹੋਏ ਸੀ ਕਿਤੇ। ਇਹ ਦੋਨੋਂ ਹੀ ਫੈਮਲੀਆਂ ਜਿਹੜੀਆਂ ਵਾ, ਇਹ ਪ੍ਰਵਾਸੀ ਹੈਗੀਆਂ ਵਾ, ਨੇਪਾਲ ਦੇ ਨਾਲ ਸੰਬੰਧਿਤ ਹੈਗੀਆਂ ਵਾ। ਉਹ ਕੰਮ ਤੇ ਗਿਆ ਸੀ ਤੇ ਪਿੱਛੋਂ ਜਿਹੜੀ ਬੱਚੀ ਸੀ 2 ਸਾਲ ਦੀ, ਉਹ ਘਰ ਵਿੱਚ ਮੌਜੂਦ ਸੀਗੀ।
ਕੀ ਕਾਰਵਾਈ ਕੀਤੀ ਗਈ ਹੈ?
ਉਹਨਾਂ ਤੇ ਤੁਰੰਤ ਹੀ ਅਸੀਂ ਜਿਹੜੀ FIR ਜਿਹੜੀ ਆ ਦਰਜ ਕਰ ਦਿੱਤੀ ਆ, ਜਿਹਦੇ ਵਿੱਚ ਕਿ ਪੌਕਸੋ ਐਕਟ ਜਿਹੜਾ ਲਾ ਦਿੱਤਾ।
ਇਹ ਕੀ ਲੱਗਦਾ?
ਉਹਨਾਂ ਦੀ ਆਪਸੀ ਕੋਈ ਰਿਸ਼ਤੇਦਾਰੀ ਹੈਗੀ ਸੀ?
ਇਹ ਇੱਕੋ ਹੀ ਪਿੰਡ ਦੇ ਪਿੱਛੋਂ ਬੈਕ ਤੋਂ ਆ ਜੀ।
ਕੋਈ ਰਿਸ਼ਤੇਦਾਰੀ ਹੈ, ਫੈਮਿਲੀ ਕੋਈ ਰਿਸ਼ਤੇਦਾਰੀ ਹੈ?
ਦੇਖੋ, ਜੇ ਇਹ ਨੇਪਾਲ ਤੋਂ ਆ ਤੇ ਆਲਰੇਡੀ ਜਿਹੜੀ ਇਹਨਾਂ ਦੇ ਜਾਣ ਪਹਿਚਾਣ ਹੋਏਗੀ, ਤਾਂ ਹੀ ਕਰਕੇ ਇੱਕੋ ਜਗ੍ਹਾ ਤੇ ਹੀ ਰਹਿੰਦੇ ਆ।
ਜਦੋਂ ਇਹ ਦਿੱਲੀ ਦੌੜ ਗਿਆ ਤੇ ਇਹ ਨੇਪਾਲ ਵੀ ਜਾ ਸਕਦੇ ਸੀ, ਕਿੰਨਾ ਚੈਲੰਜਿੰਗ ਸੀ ਇਹਨਾਂ ਨੂੰ ਫੜਨਾ ਜਾਂ ਤੁਹਾਡੀਆਂ ਟੀਮਾਂ ਦਾ ਕੰਮ ਕਰਨਾ?
ਦੇਖੋ ਜੀ, ਚੈਲੰਜ ਤਾਂ ਹੈ ਸੀਗਾ ਵੀ ਇਹ ਨੇਪਾਲ ਜਾ ਸਕਦਾ ਸੀ, ਪਰ ਸਾਡੀ ਜਿਹੜੀ ਪੁਲਿਸ ਆ, ਇਹਨਾਂ ਨੇ ਤੁਰੰਤ ਕਾਰਵਾਈ ਕੀਤੀ, ਜਿਹੜੀ ਕਿ ਹਰਕਤ ਵਿੱਚ ਆਈ ਤੇ ਇਹਨੂੰ ਜਿਹੜਾ ਅਸੀਂ ਦਿੱਲੀ ਤੋਂ ਦਿੱਲੀ ਪੁਲਿਸ ਦੀ ਹੈਲਪ ਦੇ ਨਾਲ ਜਿਹੜਾ ਗ੍ਰਿਫਤਾਰ ਕੀਤਾ ਗਿਆ। ਕਰੀਬ 24 ਘੰਟੇ ਦੇ ਵਿੱਚ ਵਿੱਚ ਇਹਨੂੰ ਗ੍ਰਿਫਤਾਰ ਕਰ ਲਿਆ।
ਜੇ ਇਨਸਾਨੀਅਤ ਨਾਤੇ ਦੇਖਿਆ ਜਾਵੇ ਤੇ ਉਸ ਬੱਚੇ ਨਾਲ ਇਹਨੇ ਰੇ+ਪ ਕੀਤਾ ਜਿਹੜਾ ਕਿ ਬੋਲ ਵੀ ਨਹੀਂ ਸਕਦਾ। ਕੀ ਲੱਗਦਾ ਕਿ ਕਾਨੂੰਨ ਦੇ ਦਾਇਰੇ 'ਚ ਜਿਹੜਾ ਤੁਸੀਂ ਇੱਥੇ ਮਾਮਲੇ ਦਰਜ ਕੀਤੇ ਆ, ਕਿੱਥੋਂ ਤੱਕ ਸਜ਼ਾ ਮਿਲ ਸਕਦੀ ਹੈ?
ਦੇਖੋ ਜੀ, ਸਾਡਾ ਤਾਂ ਇਹੋ ਹੁੰਦਾ ਕਿ ਜਿਹੜਾ ਦੋਸ਼ੀ ਆ, ਉਹਨੂੰ ਵੱਧ ਤੋਂ ਵੱਧ ਜਿਹੜੀ ਸਜ਼ਾ ਦਿੱਤੀ ਜਾਵੇ।
अब तक के लिए बस इतना ही, फिर होगी आपसे मुलाकात ऐसी एक और खबर के साथ। तब तक के लिए नमस्कार और देखते रहिए Sartar न्यूज़।